ਬਹੁਤ ਜ਼ਿਆਦੇ ਆ ਔਰ ਇੱਥੇ ਬਹੁਤ ਜ਼ਿਆਦੇ ਆ ਬ੍ਰਦਰ, ਇੱਥੇ ਸੁਣਿਆ ਨਹੀਂ ਜਾਣਾ ਇੰਨਾ ਜ਼ਿਆਦਾ, ਕਿਉਂਕਿ ਸਾਹਮਣੇ ਹਿੱਟ ਹੁੰਦੀ ਆਵਾਜ਼ ਬਿਲਡਿੰਗ। ਪਲੀਜ਼। ਅੱਲਾ ਬਿਸਮਿੱਲਾ ਤੇਰੀ ਆਈ ਮੇਰੇ ਵਾਲਿਆ ਮੈਂ ਕਿਉਂ ਏ ਜ਼ਮਾਨਾ ਤੇਰੀ ਵੇਦਾ ਏ ਜ਼ਮਾਨਾ ਅੱਲਾ ਬਿਸਮਿੱਲਾ ਤੇਰੀ ਸਾਈ ਮੇਰੇ ਵਾਲਿਆ ਵੇ। ਸਾਰੀ ਗੱਲ ਸੀ ਅਸੀਂ ਕਾਰ ਨਹੀਂ, ਮੈਂ ਕਾਰ ਵੀ ਆਪਦੀ ਆਪ ਕਰਕੇ। ਪਲੀਜ਼ ਮੇਰੀ ਬੇਨਤੀ ਹੈ, ਇੱਧਰ ਵੇਲਾ ਨਾ ਬਣੋ, ਮੇਰੀ ਬੇਨਤੀ ਹੈ, ਸਾਰੇ ਬੈਠੋ ਮੇਰੇ ਭਰਾ। ਨਾ ਕੋਈ ਤੈਥੋਂ ਪਹਿਲਾਂ ਸੀ ਤੇ ਨਾ ਕੋਈ ਤੈਥੋਂ ਬਾਅਦ, ਤੇ ਨਾ ਕੋਈ ਤੈਥੋਂ ਬਾਅਦ, ਕੋਈ ਤੈਥੋਂ ਬਾਅਦ ਓ ਨਾ। ਔਰ ਉੱਠਦੀ ਬੈਂਦੀ ਜੀ ਜੀ ਕਹਿੰਦੀ ਤੈਨੂੰ ਤੇਰੀ ਹੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਤੇ ਦੂਰ ਵੇ ਨਾ ਮਾਰ ਜ਼ਾਲਮਾ ਵੇ, ਪੇਕੇ ਤੱਤੜੀ ਤੇ ਦੂਰ। ਔਰ ਅੱਗੇ ਪੜ੍ਹਦੇ ਆ ਵੀ ਐ ਤੁਸੀਂ ਸਾਡੇ ਪਿਓਾਂ ਵਰਗੇ ਹੋ, ਉਹਨਾਂ ਵਰਗੇ ਹੋ, ਤੇ ਤੁਹਾਨੂੰ ਵੇਖ ਵੇਖ ਧਰਮਾ ਮੈਨੂੰ ਚਾਅ ਚੜੀ ਜਾਂਦਾ ਹੈ ਔਰ ਮੈਨੂੰ ਉਦੋਂ ਵੀ ਬਹੁਤ ਖੁਸ਼ੀ ਹੁੰਦੀ ਆ ਕਿ ਹੈ ਆ ਵੀਹਾਂ ਵੀਹਾਂ ਪੱਚੀਆਂ ਪੱਚੀਆਂ ਦੇਖੋ ਤੁਸੀਂ ਪੰਜਾਬ ਪੁਲਿਸ ਕਿਵੇਂ ਚੱਲ ਕਰ ਰਹੀ ਹੈ, ਨੋ ਪ੍ਰੋਬਲਮ। ਤਾਂ ਤੁਹਾਨੂੰ ਦੇਖ ਕੇ ਮੈਨੂੰ ਖੁਸ਼ੀ ਹੁੰਦੀ ਹੁੰਦੀ ਹੈ ਕਿਉਂਕਿ ਸਟ੍ਰੈਸ ਹੈ ਬਾਬਿਓ, ਬਿਜ਼ੀ ਹੋ, ਭੀੜ ਚੋਂ ਦਿਨ ਰਾਤ ਚੈੱਕ ਕੀਤੇ ਪਏ ਆ, ਪਰ ਜਦੋਂ ਇਹ ਥੈਰੇਪੀ ਇੱਕ ਤਰ੍ਹਾਂ ਦੀ ਤੁਹਾਨੂੰ ਚੈਨ ਮਿਲਦਾ ਤਾਂ ਬੰਦਾ ਹੀ ਮੈਂ ਬਾਬਾ, ਬੰਦਾ ਹੀ ਤੂੰ, ਤੇ ਮੈਨੂੰ ਵੀ ਉਦੋਂ ਚੰਗਾ ਮਹਿਸੂਸ ਹੁੰਦਾ ਹੈ ਕਿ ਅੱਜ ਫੇਰ ਸਾਡੇ ਭਰਾ ਚਾਰਜ ਹੋ ਕੇ ਜਾਣਗੇ, ਫੇਰ ਆਪਣੇ ਕੰਮ ਕਰਨਗੇ। ਖੜੇ ਰਹੋ ਬਾਬਿਓ, ਖੜੇ ਰਹੋ, ਗੁਜ਼ਾਰ ਰਹੋ। ਜਿੱਥੇ ਕਹੇਂਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਕਹੇਗਾ ਮਰੂੰਗੀ ਨਾਲ ਤੇਰੇ, ਟਿਕਟਾਂ ਦੋ ਲੈ ਲਈ, ਆ ਚੱਲੇਗਾ ਚੱਲੂਗੀ ਨਾਲ ਤੇਰੇ, ਓਏ ਟਿਕਟਾਂ ਦੋ ਲੈ ਲਈ, ਚੱਲੇਗਾ ਚੱਲੂਗੀ ਨਾਲ ਤੇਰੇ, ਉਹ ਜਿੱਥੇ ਚੱਲੇਗਾ ਚੱਲੂਗੀ ਨਾਲ ਤੇਰੇ, ਟਿਕਟਾਂ ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ, ਜਿੱਥੇ ਕਹੇਗਾ ਮਰੂੰਗੀ ਨਾਲ ਤੇਰੇ।
ਆਜਾ ਬਾਬਾ, ਆਜਾ ਬਾਬਾ, ਵਾਜਾ ਰਹਿੰਦੀ ਮਾਰਦੀ।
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 ਇੱਧਰ ਦੀ ਛੱਡ ਗੱਲ, ਦੱਸ ਉਸ ਪਾਰ ਦੀ।
ਸਾਡੀ ਗੱਲ ਦੱਸ ਉਸ ਪਾਰ
ਦੀ। ਬੱਚਾ ਗੱਲ ਮੁੱਕਣੀ ਵੇ, ਗੱਲ ਮੁੱਕਣੀ, ਗੱਲ ਮੁੱਕਣੀ, ਗੱਲ ਮੁੱਕਣੀ ਆ। ਤੈਨੂੰ ਤਾਂ ਮੈਂ ਦੱਸਦਾ, ਇਹਦੀਆਂ ਅੱਖਾਂ ਤੋਂ ਬਚਾ ਕੇ ਰੱਖੋ, ਇਹ ਨੁਕਸਾਨ ਕਰੂਗੇ ਇਹਦਾ। ਮੈਂ ਤਾਂ ਤੁਹਾਨੂੰ ਸ਼ਿਕਾਇਤ ਹੈ, ਇਹਨੂੰ ਇੰਨੀ ਆਜ਼ਾਦੀ ਕਿਉਂ ਦਿੱਤੀ ਹੈ? ਇਹ ਕਿਵੇਂ ਮੱਛਰਿਆ ਪਿਆ, ਖੁੱਲਿਆ ਪਿਆ ਪੂਰਾ ਹੈ। ਜਿਉਂਦਾ ਰਹਿ ਭਰਾ, ਜਿਉਂਦਾ ਰਹਿ। ਤੈਨੂੰ ਤਾਂ ਮੈਂ ਇੱਕੋ ਹੀ ਗੱਲ ਕਹਿ ਸਕਦਾ, ਖੇਡਾਂ ਖੇਡ ਕੇ ਫਕੀਰ ਸੱਪਿਆਂ ਨਾਲ ਦੇ। ਖੇਡਾਂ ਵਿਆਹ ਹੋ ਗਿਆ ਕਿ ਹੋਣਾ? ਹੋਣਾ? ਅੱਛਾ, ਹੋਇਆ ਹੀ ਨਹੀਂ। ਇਹਨੂੰ ਗੱਲਾਂ ਪਤਾ ਇਹਨੂੰ ਵੀ ਹੈ ਵੀ ਹਜੇ ਨਾ ਕਿ ਵੀ I am in game, I am in. ਹਲੇ ਤਾਂ ਉਹ ਤਾਂ ਉਹ ਤਾਂ ਗੱਲਾਂ ਹੀ ਹੋਰ ਹੁੰਦੀਆਂ, ਜਦੋਂ ਪਤਾ ਲੱਗਿਆ ਵੀ ਯਾਰ ਵੀ ਹੁਣ ਬਰੋ ਗਿਆ ਕੰਮ। ਤੈਨੂੰ ਤਾਂ ਜਮਾਂ ਸਿੱਧੀ ਬੋਲੀ ਹੈ। ਖੇਡਾਂ ਖੇਡ ਕੇ ਫਕੀਰ ਸੱਪੇ ਨਾਲ ਦੇ, ਅਸੀਂ ਆਪ ਨਹੀਂ ਗਵਾਚਿਆ ਕਿੱਥੋਂ ਭਾਲਦੇ। ਖੇਡਾਂ ਖੇਡ ਕੇ ਫਕੀਰ ਸੱਪੇ ਨਾਲ ਦੇ, ਅਸੀਂ ਆਪ ਨਹੀਂ ਗਵਾਚਿਆ ਕਿੱਥੋਂ ਭਾਲਦੇ। ਆਪ ਨਹੀਂ ਗਵਾਚਿਆ ਕਿੱਥੋਂ ਭਾਲਦੇ, ਆਪ ਨਹੀਂ ਗਵਾਚਿਆ ਕਿੱਥੋਂ ਭਾਲਦੇ, ਤਾਈਓ ਅਸੀਂ ਦੁੱਖ ਹੀ ਡਰੇ। ਯਾਰਾਂ ਵਾਲੀਆਂ ਦੇ ਪੱਕਣ ਪਰੌਂਠੇ ਤੇ ਛੜਿਆਂ ਦੀ ਅੱਗ ਨਾ ਬਲੇ। ਯਾਰਾਂ ਵਾਲੀਆਂ ਦੇ ਪੱਕਣ ਪਰੌਂਠੇ ਤੇ ਛੜਿਆਂ ਦੀ ਅੱਗ ਨਾ ਬਲੇ। ਯਾਰਾਂ ਵਾਲੀਆਂ ਦੇ ਪੱਕਣ ਪਰੌਂਠੇ ਤੇ ਛੜਿਆਂ ਦੀ ਅੱਗ ਨਾ ਬਲੇ। ਓ ਯਾਰਾਂ ਵਾਲੀਆਂ ਦੇ ਪੱਕਣ ਪਰੌਂਠੇ ਬਲੇ। ਓ ਯਾਰਾਂ ਵਾਲੀਆਂ ਦੇ ਪੱਕਣ ਪਰੌਂਠੇ ਤੇ ਛੜਿਆਂ ਦੀ ਅੱਗ ਨਾ ਬਲੇ। ਗਾਊਂ ਹੁਣ ਗਾਊਂਗੀ ਵੇ, ਗਾਊਂਗੀ ਗਾਊਂਗੀ, ਭਰੂੰਗੀ ਦਮ ਤੇਰੇ, ਗਾਂ ਭਰੂੰਗੀ ਦਮ ਤੇਰੇ ਵੇ ਟਿਕਟਾਂ ਤੋਂ।
ਥੱਲੇ ਨਾ ਚੱਲੂੰਗੀ ਨਾਲ ਤੇਰੇ ਵੇ ਟਿਕਟਾਂ ਥੱਲੇ ਨਾ ਚੱਲੂੰਗੀ
ਦੋ ਲੈ ਲਈ, ਨਾਲ ਤੇਰੇ
ਦੋ ਲੈ ਲਈ,
ਥੱਲੇ ਨਾ ਚੱਲੂੰਗੀ ਨਾਲ ਤੇਰੇ ਟਿਕਟਾਂ ਦੋ ਲੈ ਲਈ ਓ।
ਮੰਦਰਾਂ ਮਸੀਤਾਂ ਵਿੱਚ ਬੜਾ ਤੈਨੂੰ ਟੋਲਿਆ, ਮੰਦਰਾਂ ਮਸੀਤਾਂ ਵਿੱਚ ਬੜਾ ਤੈਨੂੰ ਟੋਲਿਆ, ਜਿੱਥੋਂ ਆਵਾਜ਼ ਮਾਰੀ ਉੱਥੋਂ ਐਸੀ ਬੀਨ ਵਜਾਵੇ ਜੋਗੀ, ਐਸੀ ਬੀਨ ਵਜਾਵੇ ਜੋਗੀ, ਐਸੀ ਬੀਨ ਵਜਾਵੇ ਜੋ ਜੋਗੀ। ਫਿਰਤ ਕਰਾਂ ਮੈਂ ਤੇਰੀ, ਤੇਰੀ ਬੀਨ ਉੱਤੇ ਜੋਗੀਆ, ਰੂਹ ਬੇਲਦੀ ਮੇਰੀ, ਤੇਰੀ ਬੀਨ ਉੱਤੇ ਜੋਗੀਆ, ਤੇਰੀ ਬੀਨ ਉੱਤੇ ਜੋਗੀਆ, ਤੇਰੀ ਬੀਨ ਉੱਤੇ ਜੋਗੀਆ, ਬੀਨ ਉੱਤੇ ਜੋਗੀਆ, ਰੂਹ ਬੇਲਦੀ ਮੇਰੀ।
ਅੱਜ ਮੇਲਾ ਕਰਵਾਇਆ ਗਿਆ ਪਿੰਡ ਦੁੱਲਵਾਂ ਦੇ ਵਿੱਚ ਪੀਰਾਂ ਦੀ ਜਿਹੜੀ ਦਰਗਾਹ ਦੇ ਉੱਤੇ, ਸੋ ਕੀ ਕਹੋਗੇ ਜੀ, ਕਿਹਨਾਂ ਕਿਹਨਾਂ ਵੱਲੋਂ ਹਾਜ਼ਰੀ ਭਰੀ ਗਈ ਤੇ ਕੌਣ ਇੱਥੇ ਜਿਹੜੇ ਕੌਣ ਆਏ ਜੀ?
ਜੀ। ਮੈਂ ਜੀ ਆਪਣੇ ਵੱਲੋਂ ਤੇ ਆਪਣੇ ਪੂਰੇ ਨਗਰ ਪਿੰਡ ਦੁੱਲਵਾਂ ਖੱਦਰੀ ਵੱਲੋਂ ਜੀ ਮੈਂ ਇੱਥੇ ਜਿਹੜੇ ਸਾਰੀ ਸੰਗਤ ਦਾ, ਆਈ ਹੋਈ ਸੰਗਤ ਦਾ ਵੀ ਧੰਨਵਾਦ ਕਰਦਾ ਤੇ ਖਾਸ ਤੌਰ 'ਤੇ ਜੋ ਅੱਜ ਬੜੇ ਰੁਝੇਵਿਆਂ 'ਚੋਂ ਆਪਣਾ ਟਾਈਮ ਕੱਢ ਕੇ ਸਰਦਾਰ ਹਰਚਰਨ ਸਿੰਘ ਭੁੱਲਰ ਡੀ I ਜੀ ਰੋਪੜ ਰੇਂਜ ਸਾਹਿਬ ਦਾ ਮੈਂ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ, ਕਿਉਂਕਿ ਉਹ ਇੰਨੇ ਬਿਜੀ ਹੋਣ ਦੇ ਬਾਵਜੂਦ ਉਹ ਇੱਥੇ ਹਾਜ਼ਰੀ ਲਗਾ ਕੇ ਗਏ ਤੇ ਉਹਨਾਂ ਦੇ ਨਾਲ ਸਰਦਾਰ ਫਤਿਹ ਜੰਗ ਸਿੰਘ ਬਾਜਵਾ ਜੀ ਵੀ ਆਏ ਨੇ ਤੇ ਸਾਡਾ ਭਰਾ ਕਮਲਜੀਤ ਸਿੰਘ ਚਾਵਲਾ ਜੀ, ਇਹ ਨਹੀਂ ਬੈਠਦੇ ਨਹੀਂ, ਅੱਜ ਸਾਡੇ ਕਹਿਣ ਤੋਂ ਇਹ ਪੂਰੇ ਪ੍ਰੋਗਰਾਮ 'ਚ ਬੈਠੇ ਤੇ ਸਾਡਾ ਪੂਰਾ ਸਾਥ ਦਿੱਤਾ ਭਾਜੀ ਨੇ ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ ਆਪਣੇ ਵੱਲੋਂ ਤੇ ਆਪਣੇ ਪੂਰੇ ਪਿੰਡ ਵੱਲੋਂ ਜੀ। ਤੇ ਅੱਗੇ ਨੂੰ ਵੀ ਆਪਾਂ ਭਾਜੀ ਦੇ ਨਾਲ ਹੈ, ਆਪਣੇ ਭਰਾ ਇਹ, ਆਪਾਂ ਹਰ ਪਾਸੇ ਇਹਨਾਂ ਦੇ ਨਾਲ ਹੈ, ਇਹ ਸਾਨੂੰ ਕਦੇ ਮਨਾ ਨਹੀਂ ਕੀਤਾ ਇਹਨਾਂ ਨੇ, ਹਰ ਪਾਸੇ ਨੂੰ ਇਹ ਸਾਡੇ ਨਾਲ ਚੱਲੇ ਆ ਜੀ। ਆਪਾਂ ਬਹੁਤ ਬਹੁਤ ਧੰਨਵਾਦ ਕਰਦੇ ਚਾਵਲਾ ਭਾਜੀ ਦਾ।
ਅ, ਕੰਵਰ ਗਰੇਵਾਲ ਜੋ ਪੰਜਾਬੀਆਂ ਵੱਲੋਂ ਜਿਹੜਾ ਪ੍ਰੋਗਰਾਮ ਪੇਸ਼ ਕੀਤਾ ਗਿਆ, ਸ- ਜਿਹੜੀ ਇੱਥੇ ਸੰਗਤ ਆਏ, ਦਰਸ਼ਕ ਆਏ ਆ, ਬੰਨ੍ਹ ਕੇ ਰੱਖੇ, ਕੀ ਕਹੋਗੇ?
ਭਾਜੀ ਉਹਨਾਂ ਨੇ ਤਾਂ ਬਹੁਤ ਜ਼ਿਆਦਾ ਵਧੀਆ ਅਖਾੜਾ ਲਾਇਆ ਜੀ। ਮੈਂ ਕਹਿੰਦਾ ਜੀ ਕੋਈ ਜਦੋਂ ਤੱਕ ਉਹ ਗਾਉਂਦੇ ਰਹੇ ਕੋਈ ਉੱਠ ਕੇ ਨਹੀਂ ਗਿਆ ਹੈ ਜੀ। ਨਹੀਂ ਅੱਜ ਕੱਲ੍ਹ ਲੋਕ ਇੰਨੀ ਗਰਮੀ ਹੋਣ ਦੇ ਬਾਵਜੂਦ ਜੀ, ਚਲੋ ਵੈਸੇ ਪੂਰਾ ਪ੍ਰਬੰਧ ਸੀਗਾ ਪੱਖਿਆਂ ਦਾ, ਕੂਲਰਾਂ ਦਾ, ਪਰ ਫਿਰ ਵੀ ਗਰਮੀ ਸੀਗੀ ਜੀ। ਕੁਛ ਲੋਕ ਧੁੱਪੇ ਵੀ ਬੈਠੇ ਪਰ ਕੋਈ ਉੱਠ ਕੇ ਨਹੀਂ ਗਿਆ ਉਹਨਾਂ ਦੀ ਉਹ ਗਾਇਕੀ ਕਰਕੇ ਜੀ। ਉਹਨਾਂ ਨੇ ਬਾਅਦ 'ਚ ਖਤਮ ਹੋਣ ਤੋਂ ਬਾਅਦ ਪ੍ਰੋਗਰਾਮ ਜੀ ਅੱਧਾ ਘੰਟਾ ਮੈਂ ਕਹਿੰਦਾ ਕਿਸੇ ਨੂੰ ਨਿਰਾਸ਼ ਨਹੀਂ ਕੀਤਾ, ਹਰ ਇੱਕ ਛੋਟੇ ਬੱਚੇ ਨਾਲ ਵੀ ਫੋਟੋ ਕਰਾ ਕੇ ਗਏ।
ਬੜੇ ਘੱਟ ਪ੍ਰੋਗਰਾਮਾਂ 'ਚ ਦੇਖਣ ਨੂੰ ਮਿਲਦਾ ਹੈ ਕਿ ਜਿਹੜਾ ਬੀਬੀਆਂ ਵਾਸਤੇ ਖਾਸ ਬੰਦੋਬਸਤ ਹੁੰਦਾ ਬੈਠਣ ਦਾ, ਤੇ ਬੀਬੀਆਂ ਵੀ ਬੜੇ ਸ਼ੌਂਕ ਨਾਲ ਬੈਠ ਕੇ ਸੁਣ ਕੇ ਗਈਆਂ।
ਭਾਜੀ ਬੀਬੀਆਂ ਦਾ ਇਹ ਸੀਗਾ ਜੀ, ਪਹਿਲੇ ਚਲੋ ਸਾਨੂੰ ਥੋੜ੍ਹੀ ਬਹੁਤੀ ਮੁਸ਼ਕਲ ਆਉਂਦੀ ਰਹੀ ਅੱਗੇ ਜੀ ਧੁੱਪ ਕਰਕੇ ਜੀ, ਇਸ ਵਾਰ ਚਲੋ ਆਪਾਂ ਸਾਡੇ ਪਿੰਡ ਦੀਆਂ ਆਪਣੀਆਂ ਮਾਵਾਂ ਭੈਣਾਂ ਵੀ ਸੀਗੀਆਂ ਨਾਲ, ਬਾਹਰੋਂ ਵੀ ਆਸ-ਪਾਸ ਦੇ ਪਿੰਡਾਂ 'ਚੋਂ ਆਈਆਂ ਹੋਈਆਂ ਸੀਗੀਆਂ। ਉਹਨਾਂ ਦਾ ਇਹੀ ਸੀਗਾ ਵੀ ਅਸੀਂ ਵੀ ਕ ਕੰਵਰ ਗਰੇਵਾਲ ਨੂੰ ਤਾਂ ਤੁਹਾਨੂੰ ਪਤਾ ਹਰ ਇੱਕ ਵਰਗ ਸੁਣਦਾ, ਬੱਚਾ, ਬਜ਼ੁਰਗ, ਆਪਣਾ ਮਾਵਾਂ ਭੈਣਾਂ ਜੀ ਸਾਰੇ ਸੁਣਦੇ। ਉਹ ਵਿਸ਼ੇਸ਼ ਤੌਰ 'ਤੇ ਕੰਵਰ ਗਰੇਵਾਲ ਨੂੰ ਸੁਣਨ ਆਏ ਸੀਗੇ।
ਠੀਕ, ਚ- ਚਲੋ ਇੱਕ ਮਿੰਟ ਚਾਵਲਾ ਸਾਹਿਬ, ਇੱਧਰ ਦੇਖੋ ਜੀ। ਅ, ਬਾਬਾ ਜੀ, ਤੁਸੀਂ ਇੱਥੇ ਸੇਵਾ ਨਿਭਾ ਰਹੇ ਹੋ ਇਸ ਦਰਗਾਹ ਦੇ ਤੇ ਅੱਜ ਸਾਲਾਨਾ ਜਿਹੜਾ ਮੇਲਾ ਹੋਇਆ ਹੈ ਜੀ, ਕੀ ਕਹੋਗੇ ਜੀ?
ਸਾਲਾਨਾ ਮੇਲਾ ਬਾਬਾ ਨੌ ਗਜਾ ਪੀਰ ਦਾ, ਜਿੰਨੀ ਵੀ ਸੰਗਤ ਆਈ ਹੈ ਜੀ ਪਿੰਡ ਦੁੱਲੂਆਂ ਖੱਦਰੀ ਤੇ ਬਾਹਰ ਦੀ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜੀ। ਸਾਰਿਆਂ ਨਾਲ ਮੈਨੂੰ ਸਹਿਯੋਗ ਮਿਲਿਆ ਜੀ। ਸੋਨੂੰ ਤੇ ਸ਼ੀਰਾ ਚਾਵਲਾ ਸਾਹਿਬ ਖੜ੍ਹੇ ਆ, ਸਾਡੇ ਨਾਲ ਰਹੇ ਆ ਜੀ। ਇਹ ਸਾਰੀ ਜਿੰਨੀ ਵੀ ਸੰਗਤ ਆਈ, ਸਾਰਿਆਂ ਦਾ ਧੰਨਵਾਦ ਜੀ।
ਤੇ ਅ, ਜਿਵੇਂ ਸੋਨੂ ਜੀ ਨੇ ਦੱਸਿਆ ਕਿ ਅਗਲੀ ਵਾਰ ਵੀ ਪ੍ਰੋਗਰਾਮ ਦੇ ਵਿੱਚ ਕੰਵਰ ਗਰੇਵਾਲ ਜੀ ਨੂੰ ਵੀ ਅ, ਸੱਦਿਆ ਜਾਵੇਗਾ। ਅ, ਤੁਹਾਡੇ ਵੱਲੋਂ ਵੀ ਇਸ ਤਰ੍ਹਾਂ ਦਾ ਕੋਈ ਪ੍ਰੋਗਰਾਮ ਲਿਖਿਆ ਗਿਆ ਕਿ ਹੋਰ ਕਲਾਕਾਰ ਵੀ ਹੋਣਗੇ ਤੇ?
ਨਹੀਂ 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 ਇਹ ਤਾਂ ਸਾਡਾ ਇਕੱਠੇ ਹੀ ਪ੍ਰੋਗਰਾਮ ਸਾਂਝਾ ਜੀ,
ਠੀਕ।
ਇਹਦਾ ਪੂਰਾ ਪਿੰਡ ਜੀ, ਕਮੇਟੀ ਆਪਣੇ ਨਾਲ ਹੈ, ਅਸੀਂ ਸਲਾਹ ਕਰਕੇ ਹੀ ਕਰਿਆ ਜੀ ਇਹ।
ਜੋ ਸੋਨੂੰ ਨੇ ਕਰਨਾ ਜੀ ਜਾਂ ਸੋਨੂੰ ਇਹ ਸਾਂਝਾ ਕਰਦੇ ਆ ਜੀ ਵੀ ਇਹ ਸਾਰੇ ਦੋਹੇ ਪਿੰਡਾਂ ਦਾ ਆਪਾਂ ਨੂੰ ਸਹਿਯੋਗ ਮਿਲ ਰਿਹਾ ਜੀ। ਸੋਨੂੰ ਨਾਲ ਹੀ ਆਪਣਾ, ਚਲੋ ਆਪਣਾ ਵਿਚਾਰੇ ਭਰਾ ਆਪਣੇ ਨਾਲ ਇਹ, ਇਹਨਾਂ ਦਾ ਵੱਧ ਚੜ੍ਹ ਕੇ ਹਿੱਸਾ ਜੀ ਆਪਣਾ।
ਤੇ ਬਾਬਾ ਜੀ, ਅੱਜ ਕੀ ਕੀ ਪ੍ਰੋਗਰਾਮ ਰਹੇ ਆ ਜੀ? ਸਵੇਰ ਦੀ ਗੱਲ ਕਰੀਏ, ਸਵੇਰ ਤੋਂ ਜੀ।
ਸਵੇਰ ਦਾ ਪ੍ਰੋਗਰਾਮ ਰਾਹੀ ਮੈਂਡੀ ਸੰਧੂ, ਬਾਕੀ ਕਰਮ ਗਰੇਵਾਲ, ਬਾਕੀ ਹੋਰ ਵੀ ਆ ਕੇ ਗਏ ਨਵੇਂ
ਅ,
ਗੁਰਬਖਸ਼ ਸ਼ੌਂਕੀ,
ਮੁੰਡੇ।
ਜਿਹੜੀ ਚਾਦਰ ਦੀ ਰਸਮ ਕਦੋਂ ਹੋਈ ਜੀ?
ਇਹ ਗਿਆਰਾਂ ਵਜੇ ਹੋਈ ਹੈ ਜੀ। ਬਾਕੀ ਲੰਗ ਲੰਗਰ ਦਾ
ਤੇ ਇਸ ਤੋਂ ਇਲਾਵਾ ਲੰਗਰ ਦੀ ਵੀ ਵਿਵਸਥਾ ਰਹੀ?
ਲੰਗਰ ਅਟੁੱਟ ਸੀਗਾ ਜੀ, ਹੁਣ ਤੱਕ ਚੱਲਦਾ ਪਿਆ।
ਅਰੇਂਜਮੈਂਟ ਪੂਰਾ ਕਰਿਆ ਵਾ ਤਾ ਜੀ। ਪਿੰਡ ਦੇ ਮੁੰਡੇ ਬਾਹਰ ਦੇ ਸੇਵਾ ਕਰ ਰਹੇ ਆ, ਸਾਨੂੰ ਕੋਈ ਪਤਾ ਨਹੀਂ ਵੀ ਕੌਣ ਖਿਲਾ ਰਿਹਾ ਜੀ। ਪੂਰੀ ਸੇਵਾ ਕਰੀ ਹੈ ਜੀ ਪਿੰਡ ਵਾਲਿਆਂ ਨੇ ਵੀ ਬਾਹਰ।
ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਪਹੁੰਚੇ ਸੀ। ਅ, ਇਸ ਸਥਾਨ ਦੇ ਬਾਰੇ ਕੋਈ ਕਿਸੇ ਤਰ੍ਹਾਂ ਦੀ ਕੋਈ ਸੇਵਾ ਵੀ ਅ, ਕਿਸੇ ਵੱਲੋਂ ਐਲਾਨੀ ਗਈ ਹੈ, ਕੋਈ ਕਾਰ ਅ, ਇੱਥੇ ਚੱਲਦੀ ਹੋਵੇ ਸੇਵਾ?
ਨਹੀਂ, ਅਜੇ ਤਾਂ ਦੇਖੋ ਕਿਸੇ ਨੇ ਕੋਈ ਕਿਹਾ ਨਹੀਂ ਹੈ ਜੀ। ਬਾਕੀ ਆਪਾਂ ਸੋਨੂੰ ਨਾਲ ਹੀ ਖੜ੍ਹੇ ਆ, ਸ਼ੀਰੇ ਨਾਲ, ਜੋ ਵੀ ਇਹਨਾਂ ਨੇ ਕਿਸੇ ਨੂੰ ਕਹਿ ਤਾ, ਜੋ ਵੀ ਬੁਲਾਇਆ, ਉਹ ਸਾਰੇ ਉਰੇ ਹਾਜ਼ਰ ਆ। ਉਹਦੇ ਨਾਲ ਆਪਾਂ ਕੰਮ ਕਰਵਾਉਣਾ ਅੱਗੇ ਨੂੰ ਜੀ। ਥੋੜ੍ਹੀ ਜਗ੍ਹਾ ਦੀ ਉਹ ਹੈ, ਇੱਕ ਸ਼ੈੱਡ ਪਾਉਣਾ ਜੀ ਆਪਾਂ ਨੇ। ਬਾਕੀ ਭਰਾ ਆਪਣੇ ਨਾਲ, ਇਹਨਾਂ ਨੇ ਜੋ ਕਹਿ ਤਾ, ਜਿਹਨੂੰ ਵੀ ਜਿਹੜੇ ਵੀ ਆਏ ਆ ਉਹਨਾਂ ਦੇ ਨਾਲ ਖੜ੍ਹਦੇ ਆਪਣੇ ਇਹ।
ਤੁਹਾਡੇ ਤੁਹਾਨੂੰ ਕੀ ਲੱਗਦਾ ਵੀ ਕਿਹੜੀਆਂ ਕਿਹੜੀਆਂ ਤਰੁੱਟੀਆਂ ਇਸ ਸਮੇਂ ਅ, ਰਹਿੰਦੀਆਂ ਨੇ ਅ, ਦਰਬਾਰ ਦੇ ਵਿੱਚ?
ਜ਼ਿਆਦਾ ਤਾਂ ਦਿੱਕਤ ਜੀ ਆਪਾਂ ਨੂੰ ਉਰੇ ਪਾਣੀ ਦੀ ਹੈ ਜੀ। ਅਸੀਂ ਬੋਰ ਕਰਵਾਉਣਾ ਸਭ ਤੋਂ ਪਹਿਲਾਂ ਜੀ।
ਸਾਨੂੰ ਫੋਰੈਸਟ ਵਾਲੇ ਬੋਰ ਕਰਨ ਤੋਂ ਥੋੜ੍ਹਾ ਜਿਹਾ ਮਨਾ ਕਰਦੇ ਇੱਥੇ, ਐਕਚੁਅਲੀ ਸੈਕਸ਼ਨ ਫੋਰ ਹੈ ਜੀ।
ਹਾਂ ਜੀ, ਰਾਤ ਵੀ ਦੇਖੋ ਲਾਈਟ ਭੱਜ ਗਈ ਜੀ ਸਾਰੀ ਰਾਤ, ਇੱਕ ਵਜੇ ਹੀਲਾ ਕਰਿਆ ਪਾਣੀ ਦਾ ਪੰਜ ਟੈਂਕਰਾਂ ਦਾ ਜੀ। ਪਾਣੀ ਦੀ ਦਿੱਕਤ ਹੈ ਜੇ ਉਰੇ ਸਵਰਸੀਬਲ ਵੀ ਬੋਰ ਹੋ ਗਿਆ ਜੀ, ਅਸੀਂ ਜਨਰੇਟਰ ਲਾ ਕੇ ਭਰ ਲਏ ਕਰੂੰਗੇ ਜੀ।
ਸਾਡੇ ਪਿੰਡ ਦੇ ਇੰਨੇ ਕੁ ਇੱਥੇ ਸੇਵਾਦਾਰ ਹੈ ਜੀ, ਜਿਹੜੇ ਬੰਦੇ ਇੱਥੇ ਮਤਲਬ ਬਿਨਾਂ ਕਿਸੇ ਸਰਕਾਰੀ ਸਹਾਇਤਾ ਤੋਂ ਵੀ ਪੂਰਾ ਸ਼ੈੱਡ ਵੀ ਪਾ ਸਕਦੇ, ਬੋਰ ਵੀ, ਪਰ ਸਾਨੂੰ ਥੋੜ੍ਹੀ ਜਿਹੀ ਮੁਸ਼ਕਲਾਂ ਆਉਂਦੀ ਫੋਰੈਸਟ ਮਹਿਕਮੇ ਤੋਂ, ਜੰਗਲਾਤ ਤੋਂ।
ਜੰਗਲਾਤ ਵਾਲੇ ਰੋਕਦੇ।
ਇਹ ਇੱਥੇ ਐਕਚੁਅਲੀ ਇਹ ਜਗ੍ਹਾ ਇਹ ਪੰਚਾਇਤ ਦੀ ਹੈ ਅਤੇ ਕੇਸ ਚੱਲਦਾ ਕੁਛ ਤਾਂ ਇਹਨਾਂ ਦਾ ਫੋਰੈਸਟ ਨਾਲ ਜੀ, ਸਾਡੀ ਪੰਚਾਇਤ ਦਾ, ਅਤੇ ਕੇਸ ਜਿੱਤਣ ਤੋਂ ਬਾਵਜੂਦ, ਇੰਤਕਾਲ ਹੋਣ ਤੋਂ ਬਾਵਜੂਦ ਸਾਡੇ ਜੀ ਫੋਰੈਸਟ ਵਾਲੇ ਫਿਰ ਵੀ ਦਖਲਅੰਦਾਜ਼ੀ ਕਰਦੇ ਪਿੰਡ 'ਚ ਜੀ। ਅਤੇ ਉਹ ਤੋਂ ਬਾਅਦ ਫਿਰ ਵੀ ਚਲੋ ਆਪਾਂ ਕਰੇ ਰਹੇ ਆ ਜੀ ਥੋੜ੍ਹਾ ਬਹੁਤਾ। ਉਹਨਾਂ ਨੇ ਜੋ ਆਪਣੇ ਇਸ ਟਾਈਮ ਸਮੇਂ ਰੇਂਜ ਅਫਸਰ ਹੈ ਜੀ, ਬਲਾਕ ਅਫਸਰ ਅਤੇ ਫੋਰੈਸਟ ਗਾਰਡ ਹੈ ਜੀ, ਉਹਨਾਂ ਨੇ ਸਾਡਾ ਜਿੰਨਾ ਉਹ ਕਰ ਸਕਦੇ ਸੀ ਉਨੀ ਆਪਣੀ ਹੈਲ ਹੈਲਪ ਕੀਤੀ ਹੈ ਜੀ। ਅਤੇ ਬਾਕੀ ਜਿਹੜੇ ਰਾਜਨੀਤਿਕ ਪਾਰਟੀਆਂ ਵੱਲੋਂ ਜੀ ਸਾਨੂੰ ਸਾਡੇ ਭਰਾ ਚਾਵਲਾ ਭਾਜੀ ਨੇ ਇੱਕੀ ਹਜ਼ਾਰ ਰੁਪਇਆ ਜੀ ਆਪਣੇ ਵੱਲੋਂ ਜੀ ਪਰਸਨਲ ਤੌਰ 'ਤੇ ਦਿੱਤਾ ਜੀ।
ਠੀਕ ਹੈ।
ਉਹ ਠੀਕ ਹੈ ਜੀ, ਠੀਕ ਹੈ। ਕੋਈ ਹੋਰ ਤਾਂ ਨਹੀਂ ਕਿਸੇ ਨੇ? ਹਾਂਜੀ, ਅ, ਅ, ਸ਼ੀਰਾ ਵੀਰ ਜੀ, ਕੀ ਕਹੋਗੇ ਅੱਜ ਜਿਹੜਾ ਪੀਰਾਂ ਦੀ ਦਰਗਾਹ ਦੇ ਉੱਤੇ ਮੇਲਾ ਲੱਗਿਆ ਜੀ, ਬੜੀਆਂ ਰੌਣਕਾਂ ਰਹੀਆਂ?
ਹਾਂਜੀ ਭਾਜੀ, ਅਸੀਂ ਤਾਂ ਬਸ ਇਹੀ ਕਹਿਣਾ ਚਾਹੁੰਦੇ ਹਾਂ ਜੀ, ਜਿੰਨੀ ਵੀ ਸੰਗਤ ਇੱਥੇ ਆਈ ਹੈ ਜੀ, ਉਹਨਾਂ ਦਾ ਇੱਕ ਇੱਕ ਕਦਮ ਚੱਲਿਆ ਹੋਇਆ ਸਾਡੇ ਸਿਰ ਮੱਥੇ ਹੈ ਜੀ। ਅਤੇ ਤੁਸੀਂ ਸਾਰਿਆਂ ਨੇ, ਮੀਡੀਆ ਵਾਲਿਆਂ ਨੇ ਦੇਖਿਆ ਹੀ ਹੈ ਜੀ ਕਿ ਪੰਡਾਲ ਪੂਰਾ ਭਰਿਆ ਹੋਇਆ ਸੀਗਾ ਅਤੇ ਬਹੁਤ ਦੂਰ ਦੂਰ ਤੋਂ ਸੰਗਤਾਂ ਆਈਆਂ ਅਤੇ ਅਸੀਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਉਹ ਤੋਂ ਉੱਪਰ ਉੱਠ ਕੇ ਜਿਹੜੀਆਂ ਉੱਘੀ ਸ਼ਖਸੀਅਤਾਂ ਸੀਗੀਆਂ ਜੀ, ਜਿਵੇਂ ਕਮਲਜੀਤ ਚਾਵਲਾ ਜੀ, ਫ- ਫਤਿਹ ਜੰਗ ਬਾਜਵਾ ਜੀ, ਡੀ I ਜੀ ਭੁੱਲਰ ਸਾਹਿਬ, ਉਹ ਸਾਰਿਆਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਜੀ ਇੱਥੇ ਹਾਜ਼ਰੀ ਭਰ ਭਰੀ ਹੈ ਜੀ ਅਤੇ ਅਸੀਂ ਉਹਨਾਂ ਦਾ ਵੀ ਇੱਥੇ ਆਉਣ 'ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਬਾਕੀ ਜੀ ਸਾਰੇ ਪਿੰਡ ਪਿੰਡ ਵੱਲੋਂ ਜੀ ਪੂਰਾ ਸਹਿਯੋਗ ਮਿਲਿਆ ਜੀ ਅਤੇ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੈ, ਸਵੇਰ ਦਾ ਲੰ- ਲੰਗਰ ਤੋਂ ਲੈ ਕੇ ਛਬੀਲ, ਸਭ ਕੁਛ ਹਰੇਕ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਜੀ। ਬਾਕੀ ਕਿਤੇ ਨਾ ਕਿਤੇ ਜੇ ਸਾਤੋਂ ਫਿਰ ਵੀ ਕੋਈ ਨਾ ਕੋਈ ਕਮੀ ਰਹਿ ਗਈ ਹੋਵੇ ਜੀ, ਅਸੀਂ ਉਹਦੇ ਲਈ ਮਾਫੀ ਮੰਗਦੇ ਹਾਂ ਜੀ ਅਤੇ ਅੱਗੇ ਤੋਂ ਜੀ ਅਸੀਂ ਧਿਆਨ ਰੱਖਾਂਗੇ ਜੀ ਹਰ ਇੱਕ ਚੀਜ਼ ਦਾ ਜੀ। ਅਤੇ ਅਸੀਂ ਲਾਸਟ 'ਚ ਇੱਕ ਵਾਰੀ ਫਿਰ ਤੋਂ ਇਹੀ ਕਹਿਣਾ ਚਾਹੁੰਦੇ ਹਾਂ, ਜਿੰਨੀ ਵੀ ਇੱਥੇ ਸੰਗਤ ਆਈ ਹੈ ਜੀ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨਾਲ ਮੀਡੀਆ ਦਾ, ਪੱਤਰਕਾਰਾਂ, ਤੁਹਾਡਾ ਭਰਾਵਾਂ ਦਾ।
ਅਤੇ ਬਾਕੀ ਮੀਡੀਆ ਭਰਾ ਜਿੰਨੇ ਆਏ ਜੀ, ਸਾਰਿਆਂ ਨੇ ਜੀ ਤੁਸੀਂ ਕੈ- ਆਪਣੇ ਕੈਮਰੇ 'ਚ ਕੈਪਚਰ ਕੀਤਾ ਹੀ ਹੈ ਜੀ ਪ੍ਰੋਗਰਾਮ, ਅਤੇ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਅਸੀਂ ਚਾਹੁੰਦੇ ਹਾਂ ਜੀ ਅੱਗੇ ਵਾਸਤੇ ਵੀ ਜੀ ਇਹ ਮੇਲੇ ਇੱਦਾਂ ਹੀ ਅਸੀਂ ਕਰਾਉਂਦੇ ਰਹੀਏ ਅਤੇ ਤੁਸੀਂ ਇੱਦਾਂ ਹੀ ਆਉਂਦੇ ਰਹੋ ਜੀ, ਸਾਨੂੰ ਦਰਸ਼ਨ ਦਿੰਦੇ ਰਹੋ ਜੀ। ਅਤੇ ਅਗਲੇ ਸਾਲ ਵੀ ਜੀ ਅਸੀਂ ਅਨਾਉਂਸ ਕੀਤਾ ਹੈ ਜੀ ਵੀ ਕਮਲ ਜੀ ਆਪਣਾ ਕਮਰ ਕੰਵਰ ਗਰੇਵਾਲ ਤਾਂ ਜੀ ਅਸੀਂ ਇਨਵਾਈਟ ਕੀਤਾ ਹੀ ਹੈ ਅਤੇ ਹੋਰ ਵੀ ਕੋਈ ਇਹ ਤੋਂ ਬੜੇ ਹੋਏ ਜੀ ਕਲਾਕਾਰ, ਉਹਨਾਂ ਨੂੰ ਵੀ ਇਨਵਾਈਟ ਕਰਨ ਦੀ ਕੋਸ਼ਿਸ਼ ਕਰਾਂਗੇ ਜੀ।
ਕਨਵਰ ਕਨਵਰ ਕਰੇ।
ਬਾਕੀ ਜੀ ਹੁੰਦਾ ਜੀ ਇਹ ਤੁਹਾਨੂੰ ਪਤਾ ਹੀ ਹੈ, ਸਾਰੇ ਪ੍ਰੋਗਰਾਮ ਜੀ ਇਕੱਲੇ ਇਨਸਾਨ ਦੇ ਤਾਂ ਹੱਥ 'ਚ ਹੈ ਨਹੀਂ ਜੀ, ਸਾਰੇ ਭਰਾਵਾਂ ਦੇ ਸਹਿਯੋਗ ਨਾਲ ਹੀ ਹੈ ਜੀ। ਬਾਕੀ ਜਿਵੇਂ ਸਾਡਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ, ਸਾਡਾ ਭਰਾ ਨਾਲ ਕਮਲਜੀਤ ਚਾਵਲਾ ਜੀ ਨਾਲ ਪਿਆਰ ਹੈਗਾ ਜੀ ਸ਼ੁਰੂ ਤੋਂ ਜੀ, ਅਤੇ ਜਦ ਤੋਂ ਇਹ ਚੱਲੇ ਨੇ ਜੀ ਅਸੀਂ ਇਹਨਾਂ ਦੇ ਨਾਲ ਤੁਰੇ ਹੋਏ ਹਾਂ ਜੀ, ਅਤੇ ਜਿੱਥੇ ਖੜ੍ਹੇ ਨੇ ਜੀ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ। ਅਤੇ ਹੁਣ ਵੀ ਜੀ ਅਸੀਂ ਇਹਨਾਂ ਦੀ ਜਿੰਨੇ ਦੀ ਇਸ ਵਾਰੀ ਸਹਿਯੋਗ ਕਿਹਾ, ਇਹਨਾਂ ਨੇ ਸਾਨੂੰ ਕੀਤਾ ਜੀ, ਅਤੇ ਅਸੀਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਬਹੁਤ ਬਹੁਤ ਮਿਹਰਬਾਨੀ ਜੀ।
ਬਹੁਤ ਪੀਰਾਂ ਦਾ ਮੇਲਾ ਕਰਵਾਇਆ ਗਿਆ ਪਿੰਡ ਦੁੱਲਵਾਂ ਖੱਤਰੀ ਦੇ ਵਿੱਚ, ਅ, ਤੁਸੀਂ ਵੀ ਹਾਜ਼ਰੀ ਭਰ ਰਹੇ ਹੋ, ਕੀ ਕਹੋਗੇ ਜੀ?
ਦੇਖੋ, ਅੱਜ ਨੌ ਗਜਾ ਪੀਰ ਤੇ ਪੰਜ ਪੀਰਾਂ ਦਾ ਜੋ ਸਾਲਾਨਾ ਮੇਲਾ ਕਰਵਾਇਆ ਗਿਆ ਹਰ ਸਾਲ ਦੀ ਤਰ੍ਹਾਂ, ਸੋ ਮੈਨੂੰ ਅੱਜ ਇਸ ਸਥਾਨ ਤੇ ਪਹਿਲੀ ਵਾਰੀ ਆਉਣ ਦਾ ਮੌਕਾ ਮਿਲਿਆ। ਸੋ ਮੈਨੂੰ ਮੇਰੇ ਛੋਟੇ ਵੀਰ ਸੋਨੂ ਤੇ ਸ਼ੀਰਾ ਤੇ ਇੱਥੇ ਦੇ ਪ੍ਰਧਾਨ ਜੀ, ਇਹਨਾਂ ਵੱਲੋਂ ਸੁਨੇਹਾ ਲਾਇਆ। ਸੋ ਅੱਜ ਜੋ ਇਹਨਾਂ ਨੇ ਪ੍ਰੋਗਰਾਮ ਕੰਵਰ ਗਰੇਵਾਲ ਜੀ ਦਾ ਕਰਵਾਇਆ, ਬਹੁਤ ਹੀ ਵੱਡੀ ਸ਼ਲਾਘਾਯੋਗ ਗੱਲ ਹੈ ਕਿ ਤਮਾਮ ਪਿੰਡਾਂ ਦੇ ਲੋਕ, ਸਰਪੰਚ, ਪੰਚ ਜੋ ਇੱਥੇ ਪਹੁੰਚੇ ਔਰ ਵੱਖ-ਵੱਖ ਪਾਰਟੀਆਂ ਦੇ ਲੋਕ ਇੱਥੇ ਇਹਨਾਂ ਨੂੰ ਸਹਿਯੋਗ ਦੇਣ ਆਏ। ਸੋ ਮੈਂ ਆਪਣੇ ਵੱਲੋਂ ਗਰੇਵਾਲ ਸਾਹਿਬ ਦਾ ਤੇ ਪ੍ਰਬੰਧਕਾਂ ਦਾ, ਸਰਪੰਚ ਪੰਚਾਂ ਦਾ ਔਰ ਵਿਸ਼ੇਸ਼ ਤੌਰ ਤੇ ਸੋਨੂੰ ਤੇ ਸ਼ੀਰੇ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਅੱਜ ਐਡਾ ਵੱਡਾ ਜਿਹੜਾ ਪ੍ਰੋਗਰਾਮ ਕਰਵਾਇਆ, ਜਿਹਦੇ ਵਿੱਚ ਮੇਰੀਆਂ ਮਾਤਾਵਾਂ ਤੇ ਭੈਣਾਂ ਦੀ ਗਿਣਤੀ ਮੇਰਾ ਖਿਆਲ ਹੈ ਵੀ ਸਾਡੇ ਤੋਂ ਵੀ ਵੱਧ ਸੀਗੀ। ਕਈ ਪ੍ਰੋਗਰਾਮ ਅਸੀਂ ਦੇਖੇ, ਲੇਕਿਨ ਉਹਨਾਂ ਵਿੱਚ ਜ਼ਿਆਦਾ ਜਿਹੜੀ ਗਿਣਤੀ ਹੁੰਦੀ ਹੈ ਉਹ ਪੁਰਸ਼ਾਂ ਦੀ ਹੁੰਦੀ ਹੈ, ਲੇਕਿਨ ਇੱਥੇ ਇਹਨਾਂ ਦੇ ਪਰਿਵਾਰਾਂ ਨਾਲ, ਇਹਨਾਂ ਦੇ ਨਾਲ ਪਿਆਰ ਔਰ ਇਸ ਸਥਾਨ ਨਾਲ ਪਿਆਰ ਜੋ ਦੇਖਣ ਨੂੰ ਮਿਲਿਆ ਔਰ ਗਰੇਵਾਲ ਸਾਹਿਬ ਨੇ, ਕੰਵਰ ਗਰੇਵਾਲ ਸਾਹਿਬ ਨੇ ਜੋ ਰੰਗ ਬੰਨੇ, ਸੋ ਮਨ ਬੜਾ ਖੁਸ਼ ਹੋਇਆ, ਕਿਉਂਕਿ ਵੱਖਰੋ ਵੱਖਰੇ ਇਹਨਾਂ ਨੇ ਪ੍ਰੋਗਰਾਮ ਸਾਡੇ ਹਲਕਾ ਖਰੜ ਦੇ ਵਿੱਚ ਕੀਤੇ, ਲੇਕਿਨ ਮੈਨੂੰ ਕਿਤੇ ਜਾਣ ਦਾ ਮੌਕਾ ਨਹੀਂ ਮਿਲਿਆ। ਅੱਜ ਇਹਨਾਂ ਨੂੰ ਮੈਂ ਬੜੀ ਨੇੜੇ ਤੇ ਦੇਖਿਆ, ਬਹੁਤ ਹੀ ਨਿੱਘੇ ਸੁਭਾਅ ਦੇ ਇਨਸਾਨ ਹੈ। ਸੋ ਇਸ ਤਰ੍ਹਾਂ ਦੇ ਇਨਸਾਨ ਜੇ ਸਾਡੇ ਪੰਜਾਬ ਦੇ ਵਿੱਚ ਵਧੀਆ ਕਲਾਕਾਰ ਹੋਣ ਤਾਂ ਸਾਡਾ ਜਿਹੜਾ ਪੰਜਾਬ ਦਾ ਕਲਚਰ ਹੈ ਉਹ ਬਹੁਤ ਵਧੀਆ ਹੋਊਗਾ। ਸੋ ਸੋਨੂੰ ਉਹਨਾਂ ਨੇ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਸਾਲਾਨਾ ਜੋ ਭੰਡਾਰਾ ਹੁੰਦਾ, ਅਗਲੇ ਸਾਲ ਵੀ ਅਸੀਂ ਤੁਹਾਨੂੰ ਇੱਥੇ ਬੁਲਾਉਣਾ ਚਾਹੁੰਦੇ ਹਾਂ। ਸੋ ਉਹਨਾਂ ਨੇ ਕਿਹਾ ਮੈਂ ਜ਼ਰੂਰ ਆਊਂਗਾ, ਔਰ ਉਹਨਾਂ ਨੇ ਇਹ ਵੀ ਕਿਹਾ ਵੀ ਹਫਤੇ 'ਚ ਬੁਲਾਓ ਮੈਨੂੰ, ਦਸ ਦਿਨ 'ਚ ਬੁਲਾਓ, ਮੈਂ ਤੁਹਾਡੇ ਪਿੰਡ ਦੇ ਵਿੱਚ ਬੈਠ ਕੇ ਮਾਤਾਵਾਂ ਨਾਲ, ਭੈਣਾਂ ਨਾਲ, ਤੁਹਾਡੇ ਨਾਲ ਕੁਛ ਗੱਲਾਂ ਕਰਨਾ ਚਾਹੁੰਦਾ ਧਾਰਮਿਕ। ਸੋ ਇਸ ਤਰ੍ਹਾਂ ਦੇ ਖਿਆਲਾਤ ਦੇ ਇਨਸਾਨ ਮੇਰਾ ਖਿਆਲ ਹੈ ਦੁਨੀਆ ਦੇ ਵਿੱਚ ਜੰਮਣੇ ਬੜੇ ਮੁਸ਼ਕਲ ਹੈ, ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਪ੍ਰਬੰਧਕਾਂ ਦਾ।
ਜਿਸ ਤਰ੍ਹਾਂ ਇੱਦਾਂ ਦੇ ਜਿਹੜੇ ਪ੍ਰੋਗਰਾਮ ਹੁੰਦੇ ਆ, ਉਸ ਦੇ ਵਿੱਚ ਹਰੇਕ ਫਿਰਕੇ ਦੇ ਲੋਕ ਆਉਂਦੇ ਆ, ਪਿੰਡਾਂ ਦੇ ਨੇੜੇ ਨੇੜੇ ਜਿਹੜੇ ਇਲਾਕੇ ਉਹਨਾਂ ਦੇ ਲੋਕ ਆਉਂਦੇ ਆ, ਤਾਂ ਭਾਈਵਾਲਤਾ ਪਿਆਰ ਨੂੰ ਕਿਸ ਤਰ੍ਹਾਂ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਇੰਨਾ ਪਿਆਰ ਜਿਹੜਾ ਇਹ ਸਾਹਮਣੇ ਤੁਸੀਂ ਪ੍ਰਿੰਟ ਔਰ ਸਾਰੇ ਤਮਾਮ ਆਦਮੀ ਦੇਖ ਰਹੇ ਹੈ ਕਿ ਜਿੰਨਾ ਪਿਆਰ ਇੱਥੇ ਮਹਿਲਾਵਾਂ ਨੇ ਇਹਨਾਂ ਨੂੰ ਦਿੱਤਾ, ਸ਼ਾਇਦ ਕਿਸੇ ਨੇ ਨਹੀਂ ਦਿੱਤਾ ਹੋਊਗਾ ਕਿਸੇ ਵੀ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਵਿੱਚ। ਔਰ ਕਈ ਪ੍ਰੋਗਰਾਮ ਮੈਂ ਦੇਖੇ, ਮਾਫ ਕਰਨਾ, ਕਿ ਜਿਨ੍ਹਾਂ ਵਿੱਚ ਕਈ ਬੰਦੇ ਡਰਿੰਕ ਕਰਕੇ ਅੱਗੇ ਤੁਰੇ ਫਿਰਦੇ ਆ, ਕਿਤੇ ਕਰਦੇ ਫਿਰਦੇ, ਇੱਥੇ ਇਸ ਤਰ੍ਹਾਂ ਦਾ ਕੋਈ ਵੀ ਸਿਸਟਮ ਨਹੀਂ ਹੋਇਆ। ਬਹੁਤ ਡਿਸਪਲਨ ਨਾਲ ਜਿਹੜਾ ਪ੍ਰੋਗਰਾਮ ਕਰਵਾਇਆ ਗਿਆ। ਬਹੁਤ ਹੀ ਅੱਛੇ ਨੌਜਵਾਨ ਸਾਡੇ ਵਰਗ ਜਿਹੜਾ ਹੈਗਾ, ਤਮਾਮ ਨੌਜਵਾਨ ਸਾਡੇ ਜਿਹੜੇ ਨਸ਼ੇ ਤੋਂ ਰਾਹਤ ਹੈ, ਉਹ ਇੱਥੇ ਤਮਾਮ ਨੌਜਵਾਨ ਸਾਰੇ ਉਹੀ ਪਹੁੰਚੇ ਹੋਏ ਸੀਗੇ। ਮੈਂ ਬੇਨਤੀ ਕਰਦਾ ਆਪਣੇ ਹਲਕੇ ਦੇ ਵਿੱਚ ਕਿ ਤੁਸੀਂ ਇਸੇ ਤਰੀਕੇ ਨਾਲ ਇਹਨਾਂ ਨੂੰ ਦੇਖ ਦੇਖ ਕੇ ਤੁਸੀਂ ਵੀ ਇਸ ਤਰੀਕੇ ਦੇ ਪ੍ਰੋਗਰਾਮ ਕਰਵਾਓ, ਜਿਹੜਾ ਆਪਾਂ ਅੱਜ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਰਾਹਤ ਕਰੀਏ।